ਖਰੜ ਦੇ ਵਾਰਡ ਨੰਬਰ 10 ਦੇ ਹਰਵਿੰਦਰ ਜੋਲੀ ਜੀ ਦੇ ਵੱਲੋਂ ਕਈ ਦਿਨਾਂ ਤੋਂ ਜਿਹੜਾ ਹੈ ਧਰਨਾ ਲਗਾਇਆ ਦਿੱਤਾ ਗਿਆ ਹੈ, ਕਿਉਂਕਿ ਕਹਿੰਦੇ ਨੇ ਵਾਰਡ ਦੇ ਵਿੱਚ ਜਿਹੜਾ ਹੈ ਪੀਣ ਵਾਲੇ ਪਾਣੀ ਦੀ ਜਿਹੜੀ ਹੈ ਪ੍ਰੋਬਲਮ ਜਿਹੜੀ ਚੱਲ ਰਹੀ ਹੈ। 2-3 ਦਿਨ ਹੋ ਗਏ ਨੇ, ਅੱਜ ਤੀਸਰਾ ਦਿਨ ਜਿਹੜਾ ਧਰਨੇ ਦਾ ਜਿਹੜਾ ਹੈ ਜਾਰੀ ਹੈ। ਅੱਜ ਉਹਨਾਂ ਦੇ ਧਰਨੇ ਦੇ ਵਿੱਚ ਜਿਹੜੇ ਨੇ ਵਾਰਡ ਨੰਬਰ 16 ਦੇ ਨਵੇਂ ਬਣੇ ਐਮਸੀ ਨੇ ਜਿਹੜੇ ਅੰਜੂ ਚੰਦਰ ਜੀ, ਉਹ ਵੀ ਜਿਹੜਾ ਆਪਣਾ ਸਮਰਥਨ ਦੇਣ ਆ ਚੁੱਕੇ ਨੇ ਤੇ ਐਮਐਲਏ ਗਗਨ ਅਨਮੋਲ ਮਾਨ ਜੀ ਜਿਹੜੇ ਉਹ ਵੀ ਉਰੇ ਪਹੁੰਚ ਚੁੱਕੇ ਨੇ। ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ। ਕੀ ਸਮੱਸਿਆ ਕੀ ਹੈ ਉਹਨਾਂ ਨੂੰ, ਕਿਉਂ ਧਰਨਾ ਲਗਾਉਣਾ ਪਿਆ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ, ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਆਵਾਜ਼ ਦੋ, एक है। आवाज दो, हम एक है। आवाज दो, हम एक है। हम क्या चाहते हैं? हम क्या चाहते हैं?
ਹਾਂਜੀ, ਅੱਜ ਜੋਲੀ ਜੀ ਨੂੰ ਬੜੀ ਮਜਬੂਰੀ ਨਾਲ ਧਰਨੇ ਤੇ ਬੈਠਣਾ ਪੈ ਰਿਹਾ ਹੈ, ਕਿਉਂਕਿ ਇਹਨਾਂ ਦੇ ਵਾਰਡ ਵਿੱਚ ਪਾਣੀ ਦੀ ਬੜੀ ਸਮੱਸਿਆ ਹੈ ਤੇ ਟਿਊਬਵੈੱਲ ਜਿਹੜਾ ਇੱਕ ਟਿਊਬਵੈੱਲ ਸੀ ਉਹ ਵੀ ਫੇਲ ਹੋ ਚੁੱਕਿਆ ਹੈ ਤੇ ਹਜੇ ਤੱਕ ਕੋਈ ਟਿਊਬਵੈੱਲ ਦਾ ਨਾਮੋ ਨਿਸ਼ਾਨ ਨਹੀਂ ਇੱਥੇ ਲੱਗਣ ਦਾ, ਤੇ ਉਹਨਾਂ ਨੂੰ ਮਜਬੂਰੀ 'ਚ ਆਪਣੇ ਵਾਰਡ ਦੇ ਬੰਦਿਆਂ ਦੇ ਨਾਲ ਇੱਥੇ ਧਰਨੇ ਤੇ ਬੈਠਣਾ ਪੈ ਰਿਹਾ ਹੈ। ਤੇ ਜਦੋਂ ਮੈਨੂੰ ਪਤਾ ਲੱਗਾ, ਮੈਂ ਵੀ ਇਹਨਾਂ ਦੇ ਸਮਰਥਨ ਵਿੱਚ ਆਈ ਹਾਂ ਤੇ ਸਾਡੀ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਟਿਊਬਵੈੱਲ ਲੱਗਣਾ ਚਾਹੀਦਾ ਹੈ।
ਕੱਲ੍ਹ ਮੈਡਮ ਲੌਂਗੀਆ ਕਹਿੰਦੇ ਮੈਂ ਤਾਂ 27 ਵਾਰਡਾਂ 'ਚ ਮੰਗੇ ਸੀ ਪਹਿਲੇ ਦਿਨ ਆਉਂਦੇ ਹੀ, ਤੇ ਤੁਸੀਂ ਮੈਨੂੰ ਬਲੇਮ ਨਾ ਕਰੋ, ਮੈਂ ਕੋਈ ਪਾਰਸ਼ੈਲਿਟੀ ਨਹੀਂ ਕਰਦੀ। ਗੁਜਰਾਲ ਸਾਹਿਬ ਵੀ ਆਏ ਸੀ, ਇਹ ਕਹਿੰਦੇ ਪਾਣੀ ਨਹੀਂ ਦੇ ਰਹੇ 9 ਵਾਰਡ ਵਾਲੇ। ਤੁਸੀਂ ਕਹਿਣਾ ਚਾਹੋਗੇ ਆਪਣੇ ਸ਼ਹਿਰ ਨੂੰ?
ਦੇਖੋ, ਪਾਣੀ ਤਾਂ ਬੇਸਿਕ ਨੀਡ ਹੈ ਲੋਕਾਂ ਦੀ। ਪਾਣੀ ਬਿਨਾਂ ਇੱਕ ਦਿਨ ਵੀ ਕੱਢਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਤੇ ਜੇ ਪਾਸ ਹੋਇਆ ਹੋਇਆ ਤੇ ਉਹ ਲੱਗਿਆ ਕਿਉਂ ਨਹੀਂ? ਹੁਣ ਤੱਕ ਇਹ ਲੱਗਣਾ ਚਾਹੀਦਾ ਸੀਗਾ, ਇੰਨੇ ਮਹੀਨੇ ਬੀਤ ਚੁੱਕੇ ਹੈ ਤੇ ਮੈਂ ਆਪਣੇ ਟਾਈਮ ਦੇ ਵਿੱਚ 52 ਟਿਊਬਵੈੱਲ ਲਗਵਾਏ ਸੀ। ਤੇ ਜੇ ਮਨ 'ਚ ਹੋਵੇ, ਤੁਹਾਡੇ ਨੀਅਤ ਸਾਫ਼ ਹੋਵੇ ਤਾਂ ਕੰਮ ਸਾਰੇ ਹੋ ਜਾਂਦੇ ਨੇ।
ਕਿਵੇਂ ਰਿਹਾ 4 ਸਾਲ ਦਾ ਕਾਰਜਕਾਲ ਤੁਸੀਂ ਦੇਖਦੇ ਹੋ?
ਦੇਖੋ, ਕੰਮ ਤਾਂ ਹੁਣ ਸ਼ਹਿਰ ਦੇ ਸਾਰੇ ਲੋਕ ਰੋ ਰਹੇ ਹੈ, ਕਹਿੰਦੇ ਕੰਮ ਹੋ ਹੀ ਨਹੀਂ ਰਹੇ, ਸਾਰੇ ਸੜਕਾਂ ਦਾ ਬੁਰਾ ਹਾਲ ਹੈ, ਪੀਣ ਵਾਲੇ ਪਾਣੀ ਦੀ ਬੜੀ ਸਮੱਸਿਆ ਹੈ, ਸੀਵਰੇਜ ਹਰ ਜਗ੍ਹਾ ਓਵਰਫਲੋ ਹੋ ਰਿਹਾ ਹੈ, ਬਹੁਤ ਸਮੱਸਿਆਵਾਂ ਹੈਗੀਆਂ ਸ਼ਹਿਰ ਵਿੱਚ।
ਪਰ ਲੌਂਗੀਆ ਮੈਡਮ ਕਹਿੰਦੇ ਅਸੀਂ ਭੇਜਦੇ ਹਾਂ ਇੱਥੋਂ ਜਿਹੜੇ ਵੀ ਅਸੀਂ ਬਣਾ ਕੇ ਰੈਜ਼ੋਲੂਸ਼ਨ ਮਤੇ, ਤੇ ਅੱਗੋਂ ਚਲੋ ਸਰਕਾਰ ਵੱਲੋਂ ਅੜਿੱਕਾ ਪਾਇਆ ਜਾਂਦਾ ਜੋ ਕਹਿੰਦੇ ਨੇ।
ਦੇਖੋ, ਨਗਰ ਕੌਂਸਲ ਹੈ ਜਿਹੜੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੁੰਦੀ ਹੈ, ਮੇਰਾ ਤੇ ਇਹੀ ਕਹਿਣਾ ਹੈ, ਕਿਉਂਕਿ ਲੋਕੀ ਸਾਨੂੰ ਕੰਮਾਂ ਲਈ ਵੋਟਾਂ ਪਾਉਂਦੇ ਆ, ਉਹਨਾਂ ਨੂੰ ਕੰਮ ਚਾਹੀਦੇ ਸ਼ਹਿਰ ਨੂੰ। ਜੇ ਇਹ ਕੰਮ ਹੁੰਦੇ ਸਰਕਾਰ ਦੇ ਨਾਲ ਮਿਲ ਕੇ ਹੀ ਹੁੰਦੇ ਆ, ਤੇ ਮੈਂ ਤਾਂ ਇਹੀ ਕਹਾਂਗੀ ਪਾਰਟੀਬਾਜ਼ੀ ਤੋਂ ਉੱਠ ਕੇ ਸਰਕਾਰ ਦੇ ਸਹਿਯੋਗ ਕਰੋ ਤੇ ਨਾਲ ਹੀ, ਤਾਂ ਕਿ ਅਸੀਂ ਆਪਣੇ ਸ਼ਹਿਰ ਲਈ ਕੰਮ ਕਰਵਾ ਸਕੀਏ।
ਪਿਛਲੇ 5 ਸਾਲ ਪ੍ਰਧਾਨ ਰਹੇ ਹੈ, ਬੜਾ ਅੱਛਾ ਕੰਮ ਕੀਤਾ ਇਹਨਾਂ ਨੇ। ਕੋਈ ਵੀ ਇਹਨਾਂ ਨੇ ਪਾਰਟੀਬਾਜ਼ੀ ਨਹੀਂ ਕੀਤੀ। ਜਿਹੜਾ ਵੀ ਕੋਈ ਐਮਸੀ ਕਿਸੇ ਵੀ ਪਾਰਟੀ ਤੋਂ, ਇਹਨਾਂ ਨੇ ਸਾਰੇ ਵਾਰਡਾਂ 'ਚ ਕੰਮ ਕੀਤੇ ਹੈ। ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਮੇਰੇ ਇਸ ਧਰਨੇ 'ਚ ਸ਼ਾਮਿਲ ਹੋਏ।
ਕਿਉਂਕਿ ਵਾਰਡ ਦੇ ਵਿੱਚ ਤੁਸੀਂ ਦੇਖੋ ਵੀ ਜਿਹੜੇ ਬਾਕੀ ਅਕਾਲੀਆਂ ਦੇ ਵਾਰਡਾਂ ਦੇ ਵਿੱਚ ਕਿਸ ਤਰ੍ਹਾਂ ਟਿਊਬਵੈੱਲ ਲੱਗੇ ਹੋਏ ਆ, ਬਾਕੀ ਕੰਮ ਕੀਤੇ, ਮੇਰੇ ਇਸ ਵਾਰਡ ਦੇ ਵਿੱਚ ਇਗਨੋਰ ਕੀਤਾ ਗਿਆ ਕੰਮ ਨੂੰ। ਜਿਹੜੇ ਵੀ ਟੈਂਡਰ ਹੈ ਉਹ ਤਕਰੀਬਨ ਤੁਸੀਂ ਦੇਖੋ, ਤੁਸੀਂ ਸਾਰਿਆਂ ਦਾ ਮੈਂ ਤੁਹਾਨੂੰ ਦੇ ਦੇਣਾ 4 ਸਾਲਾਂ ਦਾ ਰਿਕਾਰਡ, ਜਿਹੜੇ ਵੀ ਅਕਾਲੀਆਂ ਦੇ ਵਾਰਡਾਂ ਦੇ ਵਿੱਚ 3-3 ਕਰੋੜ, 2-2 ਕਰੋੜ, 4-4 ਕਰੋੜ ਦੇ ਟਿਊਬਵੈੱਲ ਵੀ ਲੱਗੇ, ਕੰਮ ਵੀ ਹੋਏ। ਇਸ ਮੇਰੇ ਵਾਰਡ ਨੂੰ ਸਪੈਸ਼ਲ ਇਗਨੋਰ ਕੀਤਾ ਗਿਆ, ਕਾਫੀ ਘੱਟ ਕੰਮ ਕੀਤੇ ਇੱਥੇ, ਮਤਲਬ ਤਕਰੀਬਨ।
ਇਹਦਾ ਰੀਜਨ ਕੀ ਹੈ? ਤੁਹਾਡੇ ਨਾਲ ਵਿਤਕਰਾ ਕੀ ਹੁੰਦਾ?
ਰੀਜਨ ਵਿਤਕਰਾ ਨਹੀਂ ਹੈ।
ਮੈਡਮ ਕਹਿੰਦੀ ਹੈ ਮਾਰਚ 24 ਦਾ ਤੁਹਾਡਾ ਭੇਜਿਆ ਹੋਇਆ ਮਤਾ ਤੇ ਪਿੱਛੋਂ ਰੋਕਿਆ ਗਿਆ।
ਦੇਖੋ ਜੀ, ਇਸ ਤਰ੍ਹਾਂ ਹੈ ਤੇ ਫਿਰ ਅਕਾਲੀਆਂ ਦੇ ਵੀ ਭੇਜੇ ਹੋਏ, ਉਹਨਾਂ ਦੇ ਕਿੱਦਾਂ ਪਾਸ ਹੋ ਗਏ? ਅਸੀਂ ਗੱਲ ਇਹ ਕਰ ਰਹੇ ਹਾਂ ਕਿ ਸਾਨੂੰ ਤੇ ਕੰਮ ਚਾਹੀਦਾ, ਅਸੀਂ ਕੋਈ ਮੈਡਮ ਦੇ ਵਿਰੋਧੀ ਨਹੀਂ ਹੈਗੇ। ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਸਾਰਿਆਂ ਨੂੰ ਇਕੁਅਲ ਰੱਖੋ। ਅੱਜ ਕਰੋੜਾਂ ਦੀ ਕੋਠੀਆਂ ਲੋਕ ਇੱਥੇ ਲੈ ਕੇ ਬੈਠੇ ਆ, ਬੂੰਦ ਬੂੰਦ ਪਾਣੀ ਤੋਂ ਤਰਸੇ ਹੋਏ ਆ, ਤੇ ਅਸੀਂ ਉਹਨਾਂ ਨੂੰ ਜਵਾਬ ਕੀ ਦਈਏ? ਲੋਕ ਕਹਿੰਦੇ ਵੀ ਅਸੀਂ ਐਮਸੀ ਬਣਾ ਕੇ ਭੇਜਿਆ ਹੈ, ਲੋਕ ਵੀ ਸਾਡੇ ਕੰਮ ਕਰਨਗੇ, ਅੱਗੇ ਕੰਮ ਨਹੀਂ ਹੋਣਗੇ ਤੇ ਉਹਦੇ ਵਿੱਚ ਅਸੀਂ ਲੋਕਾਂ ਨੂੰ ਕੀ ਮੂੰਹ ਦਿਖਾਈਏ?
ਪਰ ਲੌਂਗੀਆ ਸਾਹਿਬ ਕਹਿ ਰਹੇ ਹੈ ਕਿ ਜਲਦੀ ਹੀ ਟਿਊਬਵੈੱਲ ਲੱਗ ਜਾ ਰਿਹਾ, ਕੰਮ ਸ਼ੁਰੂ ਹੋ ਚੁੱਕਿਆ ਜੀ।
ਸਰ, ਮੇਰੀ ਅੱਜ ਕਹਿ ਰਹੇ ਆ ਤੇ ਅੱਜ ਤੋਂ 2 ਸਾਲ ਪਹਿਲੇ ਵੀ ਕਰ ਸਕਦੇ ਸੀ, 1 ਸਾਲ ਪਹਿਲੇ ਵੀ ਕਰ ਸਕਦੇ। 4 ਮਹੀਨੇ ਤੋਂ ਮੈਂ ਕਹਿ ਰਿਹਾ ਜੀ ਪਾਣੀ ਮਿੱਟੀ ਵਾਲਾ ਆ ਰਿਹਾ, ਤਾਂ ਵੀ ਕਹਿ ਸਕਦੇ ਸੀ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਤਾਂ ਕਹਿੰਦੇ ਜੀ ਲਾਓ, ਲੇਕਿਨ ਅੱਜ ਦੀ ਡੇਟ ਇਹ ਹਾਲ ਹੈ ਕਿ ਅਗਰ ਸਾਨੂੰ ਕੱਲ ਤੋਂ ਕੰਮ ਨਹੀਂ ਸ਼ੁਰੂ ਹੁੰਦਾ ਸਾਡਾ, ਤੇ ਜਦ ਤੱਕ ਟਿਊਬਵੈੱਲ ਨਹੀਂ ਲੱਗਦਾ, ਅਸੀਂ ਤਦ ਤੱਕ ਧਰਨੇ ਤੇ ਬੈਠੇ ਹਾਂ।
ਕੀ ਧਰਨੇ ਦਾ ਮਸਲਾ ਇਹਦਾ ਹੱਲ ਹੈਗਾ ਜੀ?
ਦੇਖੋ ਜੀ, ਇਸ ਤਰ੍ਹਾਂ ਹੈ, ਆਵਾਜ਼ ਤੇ ਪਹੁੰਚਾਉਣੀ ਪੈਗੀ ਨਾ ਸਾਨੂੰ ਸਰਕਾਰ ਤੱਕ। ਤੇ ਬੱਚਾ ਵੀ ਦੇਖੋ ਰੋਂਦਾ ਹੈ ਤਾਂ ਹੀ ਮਾਂ ਦੁੱਧ ਪਿਲਾਉਂਦੀ ਹੈ। ਅੱਜ ਇੱਕ ਘੱਟੋ ਘੱਟ ਇੱਕ ਤੁਹਾਡੇ ਰਾਹੀਂ, ਇੱਕ ਮੀਡੀਆ ਦੇ ਰਾਹੀਂ, ਮੀਡੀਆ ਇੱਕ ਚੌਥਾ ਸਤੰਭ ਹੈ ਸਾਡੇ ਸਮਾਜ ਦਾ, ਅਗਰ ਮੀਡੀਆ ਦੇ ਰਾਹੀਂ ਆਵਾਜ਼ ਸਾਡੀ ਸਰਕਾਰ ਤੱਕ ਪਹੁੰਚੇ, ਉਹਨਾਂ ਨੂੰ ਵੀ ਪਤਾ ਲੱਗੇ ਵੀ ਇਸ ਵਾਰਡ ਦੇ ਵਿੱਚ ਸਾਰੇ ਲੋਕ ਟੈਕਸ ਭਰਦੇ ਆ, ਨਕਸ਼ਿਆਂ ਦੀ ਫੀਸ ਦਿੰਦੇ ਆ, ਹਾਊਸ ਟੈਕਸ ਪੇ ਕਰਦੇ ਆ, ਅੱਜ ਉਹਨਾਂ ਨੂੰ ਪਾਣੀ ਦੀ ਸਰਵਿਸ ਇੱਕ ਬੇਸਿਕ ਨੀਡ ਹੈ, ਉਹ ਨਹੀਂ ਮਿਲ ਰਿਹਾ।
ਅੱਜ ਜਿਹੜੇ ਐਮਐਲਏ ਸਾਹਿਬ ਆਏ ਆ, ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਹੈ ਜੀ?
ਦੇਖੋ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਆਪਾਂ ਜਲਦ ਤੋਂ ਜਲਦ ਇਹਦਾ ਟਿਊਬਵੈੱਲ ਦਾ ਅਰੇਂਜਮੈਂਟ ਕਰਦੇ ਆ। ਬਾਕੀ ਹੁਣੇ ਆਣਗੇ, ਤੁਸੀਂ ਉਹਨਾਂ ਦੀ ਗੱਲ ਸੁਣ ਲਓਗੇ। ਜੋ ਅਸੀਂ ਤਾਂ ਕਹਿੰਦੇ ਆ ਜੀ, ਅਸੀਂ ਕਿਸੇ ਦੇ ਵਿਰੋਧੀ ਨਹੀਂ, ਅਸੀਂ ਤੇ ਕੋਈ ਪਾਰਟੀ ਬਾਜੀ ਤੋਂ ਉੱਠ ਕੇ ਅਸੀਂ ਕਿਸੇ ਪਾਰਟੀ ਦਾ ਕੋਈ ਨਾਰਾ ਨਹੀਂ ਲਾ ਰਹੇ, ਅਸੀਂ ਕਿਸੇ ਪਾਰਟੀ ਦੇ ਵਿਰੁੱਧ ਨਹੀਂ ਆ।
ਅਗਰ ਇਸ ਧਰਨੇ ਦੇ ਨਾਲ ਵੀ ਮਸਲਾ ਨਾ ਹੱਲ ਹੋਇਆ, ਫਿਰ ਕੀ ਕਰੋਗੇ ਜੀ?
ਦੇਖੋ ਜੀ, ਉਸ ਤੋਂ ਬਾਅਦ ਫਿਰ ਭੁੱਖ ਹੜਤਾਲ ਰੱਖਾਂਗੇ, ਜੋ ਵੀ ਕਰਾਂਗੇ ਉਹ ਤਾਂ ਕਰਨਾ ਹੀ ਪਏਗਾ ਜੀ।
ਸਾਰੇ ਆਪਣੇ ਹੀ ਹੈ, ਕੋਈ ਬਗਾਨਾ ਨਹੀਂ ਹੈ। ਤੇ ਮੈਂ ਪਹਿਲਾਂ ਵੀ ਪ੍ਰਧਾਨ ਸਾਹਿਬ ਨੂੰ, ਜਿਹੜੇ ਸਾਡੇ ਮੌਜੂਦਾ ਪ੍ਰਧਾਨ ਹੈ, ਮੈਂ ਉਹਨਾਂ ਨੂੰ ਬਹੁਤ ਵਾਰੀ ਸਲਾਹ ਦਿੱਤੀ ਹੈ ਵੀ ਜੇ ਕੰਮ ਕਰੀਏ ਸਾਰੇ ਆਪਣੇ ਬਣ ਜਾਂਦੇ ਹੁੰਦੇ ਆ। ਤੁਸੀਂ ਐਮਸੀਆਂ ਨੂੰ ਜੋੜ ਕੇ ਰੱਖਣਾ ਸੀ, ਤੁਸੀਂ ਹਮੇਸ਼ਾ ਹੀ ਇਹਨਾਂ ਨੂੰ ਤੋੜਨ ਵਾਲੀ ਗੱਲ ਕੀਤੀ ਹੈ।
ਆਈਡੀ ਨੀਚੇ ਕਰਾਓਗੇ ਨਾ।
ਆਪਾਂ ਇਹ ਨਹੀਂ ਦੇਖਣਾ ਹੁੰਦਾ ਵੀ ਸਰਕਾਰ ਉੱਪਰ ਕਿਸੇ ਹੋਰ ਦੀ ਆ ਗਈ ਹੈ ਤੇ ਆਪਾਂ ਕੰਮ ਹੋਣ ਨਹੀਂ ਦੇਣੇ। ਲੋਕਾਂ ਦਾ ਕਸੂਰ ਨਹੀਂ ਹੁੰਦਾ। ਜਦੋਂ ਮੈਂ ਇਹ ਨਹੀਂ ਦੇਖਿਆ ਵੀ ਕਮੇਟੀ ਕਿਹਦੀ ਹੈ, ਮੈਂ ਤੁਹਾਨੂੰ ਕਿਹਾ ਵੀ ਤੁਸੀਂ ਆਪਣੇ ਵਾਰਡ ਦੇ ਵੀ ਕੰਮ ਕਰਾਓ, ਲੋਕਾਂ ਦੀ ਗਲਤੀ ਨਹੀਂ ਹੈ, ਕੰਮ ਕਰਵਾਓ। ਆਪਾਂ ਸਾਈਨ ਨਹੀਂ ਕਰਨੇ, ਆਪਾਂ ਕੰਮ ਰੋਕਣੇ ਆ, ਇਹ ਇੱਕ ਚੰਗੀ ਰਾਜਨੀਤੀ ਨਹੀਂ ਆ, ਇਹਦੇ ਮੈਂ ਹੱਕ 'ਚ ਨਹੀਂ ਆ। ਮੈਂ ਤੁਹਾਨੂੰ ਲੰਬਾ ਸਮੇਂ ਤੱਕ ਮੌਕਾ ਦਿੱਤਾ ਤੇ ਜਦੋਂ ਯਕੀਨ ਮੰਨਿਓ ਜਿੰਨੀ ਪਬਲਿਕ ਵੀ ਖੜੀ ਹੈ ਵੀ ਮੇਰੇ ਕੋਲੇ ਪ੍ਰਧਾਨ ਵੀ ਕੋਈ ਮੁਸ਼ਕਲ ਲੈ ਕੇ ਆ ਜਾਣ, ਮੈਂ ਉਹ ਵੀ ਸੁਣਨੀ ਹੈ।
ਤੇ ਪੀਣ ਵਾਲਾ ਪਾਣੀ ਬੰਦੇ ਦੀ ਪਹਿਲੀ ਜ਼ਰੂਰਤ ਆ ਧਰਤੀ ਉੱਤੇ, ਪਾਣੀ ਬਿਨਾਂ ਜੀਵਨ ਨਹੀਂ ਹੈ। ਤੇ ਟਿਊਬਵੈੱਲਾਂ ਦੇ ਨਾਮ ਉੱਤੇ, ਪੀਣ ਵਾਲੇ ਨਾਮ ਉੱਤੇ ਸਿਆਸਤ ਕਰਨਾ ਬੇਹੱਦ ਘਟੀਆ ਸਿਆਸਤ ਹੈ ਤੇ ਮੈਂ ਇਹਦੀ ਵਿਰੋਧਤਾ ਕਰਦੀ ਹਾਂ। ਮੈਂ ਵਿਸ਼ਵਾਸ ਦਿਵਾਉਂਦੀ ਹਾਂ, ਸਾਡੇ ਆਫੀਸਰ ਖੜੇ ਨੇ ਰਵੀ ਜੀ, ਸੋਮਵਾਰ ਮੰਗਲਵਾਰ ਤੱਕ ਜੋਲੀ ਜੀ ਇਹਦਾ ਟੈਂਡਰ ਆਪਾਂ ਲਾ ਦੇਣਾ ਹੈ। ਟਿਊਬਵੈੱਲ ਦਾ ਕੰਮ ਸ਼ੁਰੂ, ਤਕਰੀਬਨ ਆਪਣਾ 50 ਲੱਖ ਦੇ ਤਕਰੀਬਨ ਇਹ ਤੇ ਖਰਚਾ ਆਉਣਾ, 45 ਲੱਖ 50 ਲੱਖ ਰੁਪਇਆ। ਕੋਈ ਪੈਸੇ ਦੀ ਕਮੀ ਨਹੀਂ ਹੈ ਜੀ। ਤੁਹਾਡਾ ਕਮੇਟੀ ਪੰਜਾਬ ਦੀਆਂ ਅਮੀਰ ਕਮੇਟੀਆਂ ਦੇ ਵਿੱਚੋਂ ਆਉਂਦੀ ਹੈ, ਬਸ ਲਗਾਉਣ ਦੀ ਸਹੀ ਨੀਤ ਨਾਲ ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਦੀ ਕਮੀ ਹੈ। ਹੋਰ 2-4 ਦਿਨਾਂ 'ਚ ਟੈਂਡਰ ਲਾ ਕੇ ਟਿਊਬਵੈੱਲ ਇੱਥੇ ਲਾਉਣਾ ਸ਼ੁਰੂ ਕਰਾਂਗੇ ਜੀ। ਜਦੋਂ ਹੀ ਟੈਂਡਰ ਓਪਨ ਹੁੰਦਾ, ਟਿਊਬਵੈੱਲ ਲਗਾਉਣ ਦਾ ਕੰਮ ਸ਼ੁਰੂ ਹੋ ਜਾਊਗਾ। ਤੁਸੀਂ ਧਰਨੇ ਤੇ ਨਹੀਂ ਬਹਿਣਾ, ਧਰਨੇ ਤੇ ਬੈਠਣ ਵਾਲਾ ਖਰੜ ਸ਼ਹਿਰ ਨਹੀਂ ਹੈ। ਮੈਂ ਤੇ ਐਮਸੀ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਵੀ ਜੇ ਪ੍ਰਧਾਨ ਕੰਮ ਨਹੀਂ ਕਰ ਰਹੇ ਤਾਂ ਸਾਲ ਇਹਨਾਂ ਦੀਆਂ ਵੋਟਾਂ 'ਚ ਰਹਿ ਗਿਆ। ਤੁਸੀਂ ਐ ਕਰੋ, ਕਮੇਟੀ ਆਮ ਆਦਮੀ ਪਾਰਟੀ ਦੀ ਬਣਾ ਕੇ ਦੇਖੋ, ਜੇ ਇੱਕ ਸਾਲ ਦੇ ਵਿੱਚ, ਮੈਂ ਸਾਰੇ ਐਮਸੀ ਸਾਹਿਬਾਨਾਂ ਨਾਲ ਵਾਅਦਾ ਕਰਦੀ ਹਾਂ, ਇੱਕ ਸਾਲ ਦੇ ਵਿੱਚ ਮੈਂ ਸ਼ਹਿਰ ਦੀ ਲੁੱਕ ਨਾ ਬਦਲ ਦਵਾਂ। ਇੱਕ ਸਾਲ ਮੇਰੀਆਂ ਵੋਟਾਂ 'ਚ ਤਾਂ ਟਾਈਮ ਪਿਆ ਕਿ ਸਮਰਥਨ ਕਰੋ, ਇੱਕ ਸਾਲ ਦੇ ਅੰਦਰ ਅੰਦਰ ਇੰਨਾ ਕੰਮ ਕਰ ਸਕਦੇ ਹਾਂ ਜੀ ਕਿ ਸ਼ਹਿਰ ਦੀ ਪੂਰੀ ਰੂਪਰੇਖਾ ਬਦਲ ਦੇਵਾਂਗੇ। ਸਾਥ ਦਿਓ ਇਸ ਗੱਲ ਦੇ ਵਿੱਚ। ਤੇ ਇਹਨਾਂ ਨੂੰ ਮੈਂ 2 ਸਾਲ ਦੇ ਕੇ ਦੇਖੇ ਨੇ ਵੀ ਮੈਂ ਇਹਨਾਂ ਨੂੰ ਹਮੇਸ਼ਾ ਕਿਹਾ ਵੀ ਮਿਹਨਤ ਕਰੋ, ਕੰਮ ਕਰੋ, ਪਰ ਇਹ ਕਰਨਗੇ ਨਹੀਂ, ਇਹਨਾਂ ਨੇ ਸਿਆਸਤ ਹੀ ਕਰਨੀ ਹੈ।
ਮੈਡਮ ਜੀ, 7 ਮਹੀਨੇ ਹੋ ਗਏ ਜੀ।
ਮੈਡਮ, ਉਹ ਤੁਹਾਡੇ ਤੇ ਬਲੇਮ ਕਰਦੇ ਆ ਵੀ ਸਾਡੇ
ਨਹੀਂ ਨਹੀਂ ਨਹੀਂ
ਆ ਦੇਖੋ ਜੀ, ਆ
ਰੈਜ਼ੋਲੂਸ਼ਨ ਮਤੇ ਪਏ ਰਹੇ ਨੇ,
ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ
14/3 ਦਾ ਪਾਸ ਹੋਇਆ ਹੈ, ਟੈਂਡਰ ਨਹੀਂ ਹੋਇਆ,
ਉਹਦੇ ਬਾਰੇ ਕੀ ਕਹੋਗੇ?
7 ਮਹੀਨੇ ਹੋ ਗਏ ਜੀ, ਮੀਟਿੰਗ ਨਹੀਂ ਕਰ ਰਹੇ ਪ੍ਰਧਾਨ।
14/3 ਦਾ ਪਾਸ ਕੀਤਾ ਹੋਇਆ।
ਮੈਨੂੰ ਇੱਕ ਗੱਲ ਦੱਸੋ ਜੀ,
ਆ ਲੈ ਲਓ ਤੁਸੀਂ ਕਾਗਜ਼।
ਮਤੇ ਕਹਿੰਦੇ ਪਾਸ ਨਹੀਂ ਹੁੰਦੇ।
ਮੈਨੂੰ ਇੱਕ ਗੱਲ ਦੱਸੋ, ਆ ਐਮਸੀ ਸਾਹਿਬਾਨ ਖੜੇ ਨੇ, ਜੌਲੀ ਜੀ ਖੜੇ ਨੇ, ਇੱਧਰ ਅਮਨ ਜੀ ਖੜੇ ਨੇ, ਵੀਰ ਜੀ ਖੜੇ ਨੇ, ਰਾਜੀ ਜੀ ਖੜੇ ਨੇ, ਮਨਮੋਹਨ ਜੀ ਖੜੇ ਨੇ, ਸੋਹਣ ਜੀ ਵੀ ਖੜੇ ਨੇ, ਸਮੁੱਚੇ ਐਮਸੀ ਸਾਹਿਬਾਨ ਇੱਥੇ ਆਏ। ਮੈਨੂੰ ਇੱਕ ਗੱਲ ਦੱਸੋ, ਮੀਟਿੰਗ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਮੈਡਮ, 7 ਮਹੀਨੇ ਹੋ ਗਏ ਜੀ, ਜੁਲਾਈ ਦੀ ਮੀਟਿੰਗ ਹੋਈ ਵੀ ਹੈ ਜੀ। ਪ੍ਰਧਾਨ ਜੀ ਕਹਿੰਦੇ ਵੀ ਦੀਵਾਲੀ ਤੇ ਮੀਟਿੰਗ ਕਰਨੀ ਆ। ਆ ਦੁਬਾਰੇ ਨਵਾਂ ਸਾਲ ਆ ਗਿਆ ਜੀ, ਲੋਹੜੀ ਵੀ ਲੰਘ ਚੱਲੀ ਹੈ, ਪਰ ਪ੍ਰਧਾਨ ਜੀ ਵੱਲੋਂ ਇੱਕ ਵੀ ਏਜੰਡਾ ਨਹੀਂ ਕੱਢਿਆ ਗਿਆ ਸ਼ਹਿਰ ਦੇ ਵਿਕਾਸ ਵਾਸਤੇ।
7 ਮਹੀਨੇ ਹੋ ਗਏ ਜੀ।
2024 ਦੇ ਵਿੱਚ ਮੈਡਮ ਸਿਰਫ 3 ਮੀਟਿੰਗਾਂ ਹੋਈਆਂ ਸ਼ਹਿਰ ਦੀਆਂ।
ਮੇਰੇ ਪੱਤਰਕਾਰ ਵੀਰ ਪੁੱਛ ਰਹੇ ਸੀ, 7 ਮਹੀਨੇ ਹੋ ਗਏ, ਕੋਈ ਏਜੰਡਾ ਨਹੀਂ ਕੱਢਣਾ, ਕਿਸੇ ਐਮਸੀ ਨੂੰ ਪੁੱਛਣਾ ਨਹੀਂ।
ਹਰ ਮਹੀਨੇ ਇੱਕ ਮੀਟਿੰਗ ਹੋਣੀ
ਕੱਲ ਬਲੇਮ ਕਰਕੇ ਗਏ ਨੇ, ਕੱਲ
ਮੇਰੀ
ਜ਼ਰੂਰੀ ਹੈ ਜੀ।
ਆਏ ਸੀ, ਬਲੇਮ ਕਰਕੇ ਗਏ, ਕਹਿੰਦੇ ਸਾਡੇ ਉੱਪਰੋਂ ਨਹੀਂ ਪਾਉਂਦੇ ਪਾਸ। ਇਹਨਾਂ ਦਾ ਕਰਿਆ ਹੋਇਆ ਪੀਡੀਐਮ ਮਾਰਚ ਦਾ ਹੈਗਾ, ਟਿਊਬਵੈਲ ਸ਼ੁਰੂ ਹੈਗਾ, 27 ਟਿਊਬਵੈਲ ਪਹਿਲੇ ਸਾਲ ਚ ਕਰੇ ਉਹਨਾਂ ਨੇ ਕਹਿੰਦੇ।
ਬਲੇਮ ਕਰਨਾ ਨਾ, ਇਹ ਉਹਨਾਂ ਦਾ ਜ਼ਮੀਰ ਜਾਣਦਾ ਹੈ, ਇਹ ਇਹਨਾਂ ਦਾ ਜ਼ਮੀਰ ਜਾਣਦਾ ਹੈ। ਇਹ ਜਾਣਦੇ ਨੇ ਵੀ ਨਾ ਮੈਂ ਕੋਈ ਕੰਮ ਰੋਕਾਂ, ਨਾ ਮੈਂ ਪਾਰਟੀ ਦੇਖਾਂ।
ਤੇ ਮੈਡਮ, ਇੱਕ ਤੁਹਾਡੇ ਮਾਧਿਅਮ ਨਾਲ ਮੈਂ ਪ੍ਰਧਾਨ ਜੀ ਨੂੰ ਤੁਹਾਡੇ ਦੇ ਸਵਾਲ ਕਰਦੇ ਆ, ਮੈਂ ਸਵਾਲ ਕਰਨਾ ਚਾਹੁੰਦਾ ਵੀ ਉਹ ਕਹਿੰਦੇ ਆ ਵੀ ਸਰਕਾਰ ਨਹੀਂ ਟਿਊਬਵੈੱਲ ਪਾਸ ਹੋਣ ਦਿੰਦੀ, ਸਰਕਾਰ ਨਹੀਂ ਪਾਸ ਕਰਕੇ ਮਤੇ ਭੇਜਦੀ। ਮੈਨੂੰ ਪ੍ਰਧਾਨ ਜੀ ਦੱਸਣ ਸਾਨੂੰ ਵੀ ਉਹ ਕਿਹਦੇ ਕੋਲ ਗਏ ਆ ਜੀ ਪਾਸ ਕਰਾਉਣ ਵਾਸਤੇ, ਕਿਹੜੀ ਤਰੀਕ ਨੂੰ ਕਿਹੜੀ ਉਹਨਾਂ ਨੇ ਡਾਇਰੈਕਟਰ ਸਾਹਿਬ ਨੂੰ ਲੈਟਰ ਭੇਜੀ ਹੈ ਵੀ ਆਹ ਟਿਊਬਵੈੱਲ ਪਾਸ ਕਰਕੇ ਭੇਜੇ ਜਾਣ। ਮੇਰੇ ਵਾਰਡ ਦਾ ਟਿਊਬਵੈੱਲ ਜੀ ਦੂਸਰੇ ਮਹੀਨੇ ਦੀ ਮੀਟਿੰਗ ਦਾ ਪਾਸ ਹੋ ਕੇ ਪਿਆ।
ਅਫਸਰ ਸਾਹਿਬਾਨ ਕਹਿ ਦਿੰਦੇ ਆ ਵੀ ਜੀ ਟਿਊਬਵੈੱਲ ਜ਼ਿਆਦਾ ਹੋ ਗਏ, 14 ਟਿਊਬਵੈੱਲ ਹੋ ਗਏ, ਪਾਸ ਹੋ ਕੇ ਨਹੀਂ ਆਏ, ਆਬਜੈਕਸ਼ਨ ਲੱਗੀ। ਜਦੋਂ ਮਹੀਨੇ 'ਚ ਮੀਟਿੰਗ ਹੀ ਨਹੀਂ ਕਦੇ ਹੋਣੀ, ਮੀਟਿੰਗ ਤਾਂ ਹੋਣੀ ਆ ਸਾਲ 'ਚ ਇੱਕ ਵਾਰੀ ਜਾਂ ਦੋ ਵਾਰੀ, ਟਿਊਬਵੈੱਲ ਤਾਂ ਇਕੱਠੇ ਹੋਣੇ ਹੀ ਆ ਜੀ 14 14। ਹਰੇਕ ਮਹੀਨੇ 'ਚ ਤੁਸੀਂ ਇੱਕ ਮੀਟਿੰਗ ਕਰੋ, ਦੋ ਟਿਊਬਵੈੱਲ, ਇੱਕ ਟਿਊਬਵੈੱਲ ਪਾ ਕੇ ਭੇਜ ਦਿਓ। ਕਿਉਂ ਨਹੀਂ ਪਾਸ ਕਰਕੇ ਭੇਜਦੀ ਸਰਕਾਰ? ਜਦੋਂ ਆਪਾਂ ਇੱਕ ਮੀਟਿੰਗ ਕਰਨੀ ਆ, ਉਹਦੇ ਵਿੱਚ 100 ਕਰੋੜ ਦੇ ਕੰਮ ਪਾ ਕੇ ਭੇਜ ਦੇਣੇ, ਸਰਕਾਰ ਨੇ ਤਾਂ ਆਬਜੈਕਸ਼ਨ ਲਾਉਣੀ ਆ ਵੀ ਸਾਨੂੰ ਦਿਖਾਓ ਤਾਂ ਸਹੀ ਇੰਨਾ ਪੈਸਾ ਲੱਗਣਾ ਕਿੱਥੇ ਆ। ਹਰੇਕ ਮਹੀਨੇ ਮੀਟਿੰਗ ਕਰੋ 10 ਕਰੋੜ ਦੀ, 20 ਕਰੋੜ ਰੁਪਏ ਦੀ ਕੰਮਾਂ ਦੀ, ਉਹਦੇ 'ਚ ਤੁਸੀਂ ਕੰਮ ਪਾਓ, ਜਦ ਨਾਲ ਦੀ ਨਾਲ ਪਾਸ ਹੋ ਕੇ। ਆ ਪੁਰਾਣੇ ਪ੍ਰਧਾਨ ਜੀ ਖੜੇ ਆ, ਕਿੰਨੇ ਟਿਊਬਵੈੱਲ ਪਾਸ ਹੋ ਕੇ ਆਏ ਦੱਸੋ ਪ੍ਰਧਾਨ ਜੀ, ਤੁਹਾਡੇ ਹੁੰਦੇ ਕੋਈ ਮੀਟਿੰਗ ਰੁਕੀ ਹੈ ਜੀ?
56 ਟਿਊਬਵੈੱਲ ਲੱਗੇ ਆ ਜੀ ਮੇਰੇ ਟਾਈਮ ਦੇ ਵਿੱਚ। ਅਸੀਂ ਵੀ ਹਰ ਮਹੀਨੇ ਮੀਟਿੰਗ ਜ਼ਰੂਰੀ ਹੁੰਦੀ ਸੀਗੀ, ਹਰ ਮਹੀਨੇ ਅਸੀਂ ਮੀਟਿੰਗ ਕਰਦੇ ਸੀਗੇ ਤੇ ਕੰਮ ਪਾਈਦੇ ਸੀ, ਸਾਰੇ ਸ਼ਹਿਰ ਦੇ ਕੰਮ ਹੋਏ ਆ।
ਇੱਕ ਮੈਂ ਇੱਕ ਹੋਰ ਬੇਨਤੀ ਛੋਟੀ ਜੀ, ਉਹ ਹਰ ਵਾਰੀ ਰੱਟਾ ਲਾਉਂਦੇ ਆ ਵੀ ਮੈਂ 27 ਵਾਰਡਾਂ ਦੇ ਵਿੱਚ 27 ਟਿਊਬਵੈੱਲ ਪਾਸ ਕਰਾਏ ਆ।
ਹਾਂਜੀ ਹਾਂਜੀ
ਪ੍ਰਧਾਨ ਜੀ, ਜਿਹੜੇ ਤੁਸੀਂ 27 ਟਿਊਬਵੈੱਲ ਪਾਸ ਕਰਾਏ ਆ, ਉਹ ਇੱਕ ਇੱਕ ਤਾਂ ਦਿਖਾ ਦਿਓ ਵੀ ਤੁਸੀਂ ਕਿੱਥੇ ਲਵਾਏ ਹੋ 27 ਟਿਊਬਵੈੱਲਾਂ ਦੇ ਵਿੱਚੋਂ। ਮੰਨਿਆ ਵੀ ਤੁਸੀਂ 27 ਟਿਊਬਵੈੱਲ ਪਾਸ ਕਰਿਆ, ਪਰ
ਜੀ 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 ਵੀ ਇਹਨਾਂ ਨੇ ਨਾ ਐਮਸੀਆਂ ਨੂੰ ਬੜਾ ਸੌਖਾ ਹੁੰਦਾ ਪ੍ਰਧਾਨ ਵਾਸਤੇ ਐਮਸੀਆਂ ਨੂੰ ਆਪਣੇ ਨਾਲ ਰੱਖਣਾ, ਇਹ ਉਹਨਾਂ ਦੀ ਸਿਆਸਤ ਲਈ ਵੀ ਠੀਕ ਸੀ, ਪਰ ਸਿਰਫ ਇਸ ਕਰਕੇ ਕਿ ਉੱਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕਾਂ ਦਾ ਨੁਕਸਾਨ ਕੀਤਾ ਹੈ। ਇਹ ਪੁਰਾਣੇ ਟਾਈਪ ਦੀ ਸਿਆਸਤ ਅੱਜ ਕੱਲ੍ਹ ਕਾਮਯਾਬ ਨਹੀਂ ਹੈ। ਨਵੇਂ ਲੋਕਾਂ ਦੀ ਸੋਚ ਨਵੀਂ ਹੈ, ਨਵੇਂ ਜਿਹੜੇ ਸਿਆਸਤਦਾਨ ਨੇ, ਚਾਹੇ ਐਮਸੀ ਨੇ, ਐਮਐਲਏਜ਼ ਨੇ, ਉਹਨਾਂ ਦੀ ਵੀ ਸੋਚ ਨਵੀਂ ਹੈ। ਪੁਰਾਣੇ ਸਟਾਈਲ ਦੀ ਸਿਆਸਤ ਬੰਦ ਕਰਨੀ ਪੈਣੀ ਹੈ ਤੇ ਬੜਾ ਟਾਈਮ ਹੋ ਗਿਆ ਤੁਹਾਨੂੰ ਦਿੱਤਿਆਂ ਨੂੰ, ਖੁੱਲ੍ਹਾ ਛੱਡਿਆਂ ਨੂੰ। ਤੁਹਾਨੂੰ ਪਤਾ ਤੁਹਾਡੇ 'ਚ ਕੀ ਕੀ ਕਮੀਆਂ ਨੇ, ਇਹ ਤੁਸੀਂ ਜਾਣਦੇ ਹੋ। ਤੇ ਜੇ ਤੁਸੀਂ ਲੋਕਾਂ ਦੇ ਕੰਮਾਂ ਦੇ ਵਿੱਚ ਵਿਘਨ ਪਾਓਗੇ, ਫਿਰ ਲੋਕ ਤੁਹਾਨੂੰ ਮਾਫ ਨਹੀਂ ਕਰਨਗੇ, ਨਾ ਹੀ ਮੈਂ ਮਾਫ ਕਰਨਾ। ਸੋ ਮੈਂ ਤੁਹਾਨੂੰ ਆਸ਼ਵਾਸਨ ਦਿਵਾਉਂਦੀ ਹਾਂ ਵੀ ਤੁਹਾਡੇ ਟਿਊਬਵੈੱਲ ਦਾ ਕੰਮ ਹੈ ਜੀ ਜਿਹੜਾ, ਉਹ ਸ਼ੁਰੂ ਹੋ ਜਾਊਗਾ ਜਲਦੀ। ਬਹੁਤ ਧੰਨਵਾਦ।
ਤੇ ਮੈਡਮ ਮੈਂ ਇੱਕ ਇੱਕ ਜੀ, ਘੜੂਏ ਦੇ ਵਿੱਚ ਜਿਹੜੀ ਹੈ ਨਗਰ ਕੌਂਸਲ ਬਣੀ ਹੈ, ਤਕਰੀਬਨ 11 ਦੇ 11 ਕੈਂਡੀਡੇਟ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਜਿੱਤੇ ਨੇ, ਇੱਕ ਆਜ਼ਾਦ ਹੈ, ਉਹ ਵੀ ਤੁਹਾਡਾ ਹੀ ਹੈ, ਨਾਰਾਜ਼ ਹੋ ਕੇ ਆਜ਼ਾਦ ਲੜਿਆ। ਹੁਣ ਜਾਂ ਫੇਰ ਜਿੱਤ ਹਾਸਲ ਕੀਤੀ ਹੈ, ਪ੍ਰਧਾਨ ਵੀ ਤੁਹਾਡਾ ਕੱਲ ਬਣ ਚੁੱਕਿਆ, ਕੀ ਕਹਿਣਾ ਚਾਹੋਗੇ ਜੀ?
ਬਹੁਤ ਅੱਛੀ ਗੱਲ ਹੈ ਜੀ। ਆਪਣੇ ਅੰਜੂ ਚੰਦਰ ਜੀ ਖੜੇ ਨੇ ਖਰੜ ਤੋਂ, 16 ਨੰਬਰ ਵਾਰਡ ਤੋਂ ਆਪਣੇ ਉਮੀਦਵਾਰ ਇੱਥੇ ਜਿੱਤੇ ਨੇ ਤੇ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਚੰਗੀ ਜਿੱਤ ਪ੍ਰਾਪਤ ਕੀਤੀ ਹੈ। ਸ਼ਹਿਰ ਦੇ ਸ਼ਹਿਰੀ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ। ਜਿੱਥੇ ਪਹਿਲਾਂ ਪੰਚਾਇਤੀ ਚੋਣਾਂ 'ਚ ਸਾਡੇ ਸਰਪੰਚ ਜਿੱਤੇ ਨੇ, ਉੱਥੇ ਸ਼ਹਿਰਾਂ ਦੇ ਵਿੱਚ ਵੀ।
ਪਰ ਕਹਿੰਦੇ ਨੇ ਘੜੂਏ ਦੇ ਵਿੱਚ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਚੰਨੀ ਡੋਰ ਟੂ ਡੋਰ ਘੁੰਮਿਆ, ਉਹਦਾ ਜਾਦੂ ਨਹੀਂ ਚੱਲਿਆ ਜੀ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਲੋਕ ਹੁਣ ਨਵੀਂ ਸੋਚ ਨੂੰ ਮੌਕਾ ਦੇ ਰਹੇ ਨੇ, ਨਵੇਂ ਲੋਕਾਂ ਨੂੰ ਮੌਕਾ ਦੇ ਰਹੇ ਨੇ। ਹੁਣ ਸਾਡਾ ਵੇਲਾ ਹੈ ਮਿਹਨਤ ਕਰਨ ਦਾ ਤੇ ਮੈਨੂੰ ਉਮੀਦ ਹੈ ਕਿ ਇਹ ਖਰੜ ਵਾਲੀ ਕਮੇਟੀ ਬਦਲਣੀ ਪੈਣੀ ਹੈ, ਕਿਉਂਕਿ ਇਹਨਾਂ ਦਾ ਸਾਈਨ ਵਾਲੀ ਇੱਕ ਹੁੰਦੀ ਹੈ ਕਿ ਪ੍ਰਧਾਨ ਨੇ ਬਹੁਤ ਸਾਰੀਆਂ ਚੀਜ਼ਾਂ ਉੱਤੇ ਸਾਈਨ ਕਰਨੇ ਹੁੰਦੇ ਨੇ। ਸੋ ਇਹ ਸਾਈਨ ਵਾਲਾ ਡਿੱਕਾ ਉਡਾ ਕੇ ਬਹੁਤ ਸਾਰੇ ਐਮਸੀ ਸਾਹਿਬਾਨਾਂ ਦਾ ਕੰਮ ਰੋਕ ਲੈਂਦੇ ਨੇ। ਤੇ ਮੈਂ ਤਾਂ ਕਿਹਾ ਵੀ ਤੁਸੀਂ ਰਲ ਮਿਲ ਕੇ ਆਪਣਾ ਬੰਦਾ ਕੋਈ ਨਾ ਕੋਈ ਚੁਣੋ ਤੇ ਪ੍ਰਧਾਨ ਨੂੰ ਚੁਣੋ, ਆਮ ਆਦਮੀ ਪਾਰਟੀ ਦੀ ਕਮੇਟੀ ਬਣਾਓ, ਜਿੱਦਾਂ ਮਰਜ਼ੀ ਕੰਮ ਕਰੀ ਜਾਵੇ।
ਪੀਣ ਵਾਲੇ ਪਾਣੀ ਦੀ ਜਿਹੜੀ ਹੈ ਸਮੱਸਿਆ ਜਿਹੜੀ ਹੈ ਬਹੁਤ ਜ਼ਿਆਦਾ ਹੈ। ਕਈ ਸਾਲਾਂ ਤੋਂ ਜਿਹੜੀ ਇਹ ਸਮੱਸਿਆ ਆਈ ਹੋਈ ਸੀ, ਜਿਸ ਕਾਰਨ ਮਜਬੂਰ ਹੋ ਕੇ ਇਹਨਾਂ ਨੂੰ ਧਰਨਾ ਪ੍ਰਦਰਸ਼ਨ ਜਿਹੜਾ ਹੈ ਕਰਨਾ ਪੈ ਰਿਹਾ। ਸਾਰੇ ਐਮਸੀ ਜਿਹੜੇ ਨੇ ਤਕਰੀਬਨ ਜਿਹੜੇ ਨੇ ਅੰਜੂ ਚੰਦਰ ਜੀ ਦੇ ਨਾਲ ਹੋਰ ਜਿਹੜੇ ਐਮਸੀ ਨੇ ਉਹ ਸਹਿਯੋਗ ਕਰ ਰਹੇ ਨੇ, ਧਰਨੇ ਦੇ ਵਿੱਚ ਸ਼ਾਮਲ ਨੇ। ਤੇ ਬੀਬੀ ਗਗਨ ਅਨਮੋਲ ਮਾਨ ਜੀ ਜੋ ਐਮਐਲਏ ਨੇ, ਉਹਨਾਂ ਨੇ ਵੀ ਕਿਹਾ ਹੈ ਕਿ ਜਲਦ ਹੀ ਜਿਹੜਾ ਹੈ ਇਸ ਪਾਣੀ ਦੇ ਮਸਲੇ ਦਾ ਜਿਹੜਾ ਹੈ ਹੱਲ ਕਰ ਦਿੱਤਾ ਜਾਵੇਗਾ। ਤੇ ਦੂਜੇ ਪਾਸੇ ਹਰਵਿੰਦਰ ਜੋਲੀ ਜੀ ਵੱਲੋਂ ਕਿਹਾ ਗਿਆ, ਅਗਰ ਪਾਣੀ ਦਾ ਮਸਲਾ ਹੱਲ ਨਹੀਂ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਭੁੱਖ ਹੜਤਾਲ ਜਿਹੜੀ ਹੈ ਨਗਰ ਕੌਂਸਲ ਦੇ ਖਿਲਾਫ ਕੀਤੀ ਜਾਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਧਰਨੇ ਤੋਂ ਬਾਅਦ ਕਿਆ ਟਿਊਬਵੈੱਲ ਲੱਗਦਾ ਹੈ, ਕਿਆ ਹਰਵਿੰਦਰ ਜੋਲੀ ਜੋ ਐਮਸੀ ਨੇ ਉਹ ਆਪਣੇ ਸਾਥੀਆਂ ਦੇ ਨਾਲ ਭੁੱਖ ਹੜਤਾਲ ਤੇ ਬੈਠਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।